ਆਪਾਂ ਆਏ ਹੋਏ ਆ ਦੋਸਤੋ ਹਿਮਾਚਲ ਦੀਆਂ ਵਾਦੀਆਂ 'ਚ, ਪਿੰਡ ਤੋਂ ਘੱਟੋ ਘੱਟ 325 350 ਕਿਲੋਮੀਟਰ ਦੂਰ। ਤੇ ਇਸ ਵਕਤ ਆਪਾਂ ਕੁੱਲੂ ਦੇ ਬਾਹਰ-ਬਾਹਰ ਖੜੇ ਆ। ਕੁੱਲੂ ਦੇ ਬਾਹਰ-ਬਾਹਰ ਹੀ ਰਹਿਣੇ ਹਨਾ ਹੋਟਲ?
ਵਾਰ ਵਾਰ ਹੀ, ਹਾਂਜੀ ਹਾਂਜੀ।
ਤੇ ਬੜਾ ਘੈਂਟ ਦ੍ਰਿਸ਼ ਆ ਦੋਸਤੋ, ਇੱਧਰ ਤੁਹਾਨੂੰ ਲੋਕੇਸ਼ਨ ਦਿਖਾ ਕੇ ਨਾ ਮਤਲਬ ਨਿਰਾ ਸਵਰਗ ਹੀ ਆ। ਉਧਰਲੀ ਸਾਈਡ
ਬਿਆਸ ਨਦੀ ਜਾਂਦੀ ਆ ਜੀ, ਪਹਾੜ ਜਾਂਦੇ ਆ, ਮਤਲਬ ਇੰਨਾ ਸੋਹਣਾ ਲੱਗਦਾ ਖੜ ਕੇ ਬਾਹਰ।
ਸਾਹਮਣੇ, ਮਤਲਬ ਸਾਡੇ ਹੋਟਲ ਦੇ ਸਾਹਮਣੇ ਵਾਲੀ ਸਾਈਡ ਦੋਸਤੋ ਪਹਾੜ ਨੇ ਤੇ ਮੂਹਰ ਦੀ ਟੱਪਦੀ ਆ ਬਿਆਸ ਨਦੀ। ਤੇ ਸਾਰੀ ਰਾਤ ਮਤਲਬ ਪਾਣੀ ਦੀ ਸੌੜ ਸੌੜ ਹੋਈਗੀ। ਤੇ ਰਾਤ ਨੂੰ ਤਾਂ ਦੋਸਤੋ ਇੰਨਾ ਘੈਂਟ ਦ੍ਰਿਸ਼ ਸੀ ਨਾ ਉਰੇ, ਹੱਦੋਂ ਪਰਾਂ, ਮਤਲਬ ਜੀ ਲੱਗਦਾ ਸੀ ਪੂਰਾ। ਤੇ ਠੰਡ ਵੀ ਬਹੁਤ ਸੀ ਰਾਤ ਤਾਂ ਰਮਣੇ, ਠੰਡ ਵੀ ਬਹੁਤ ਪਈ ਰਾਤ ਤਾਂ, ਪਾਲਾ ਚੜੇ ਦੋਸਤੋ ਮਤਲਬ।
ਹਾਂਜੀ। ਠੰਡ ਵੀ ਲੱਗੀ, ਹਾਂਜੀ। ਬਸ ਪੱਖਾ ਸੀਗਾ ਲੋ ਤੇ ਤਾਂ ਵੀ ਬਸ ਬੰਦ ਹੀ ਕਰਨਾ ਪਿਆ, ਤਾਂ ਵੀ ਠੰਡ ਲੱਗੀ ਗਈ।
ਹਾਂਜੀ, ਤੇ ਇਸ ਤੋਂ ਬਾਅਦ ਦੋਸਤੋ ਹੁਣ ਇੱਥੋਂ ਅਸੀਂ ਕਿਰਾਂ ਮਤਲਬ ਰਾਤ ਅਸੀਂ ਆ ਗਏ ਸੀਗੇ ਇੱਥੇ, ਰਾਤ ਥੋੜਾ ਜਿਹਾ ਲੇਟ ਪਹੁੰਚੇ, ਤਾਂ ਕਰਕੇ ਆਪਾਂ ਪਹਿਲਾਂ ਵਲੌਗ ਨਹੀਂ ਸਟਾਰਟ ਕਰਿਆ, ਹੁਣ ਕਰਦੇ ਹਾਂ। ਤੇ ਰਾਤ ਆ ਕੇ ਇੱਥੇ ਖਾਣਾ ਪੀਣਾ ਖਾ ਕੇ ਕਿਰਾ ਰੈਸਟ ਕਰ ਲਈ ਸੀ, ਪੈ ਗਏ ਸੀ ਕਿਉਂਕਿ ਥੱਕੇ ਸੀਗੇ ਸਫ਼ਰ ਦੇ। ਤੇ ਇਸ ਤੋਂ ਬਾਅਦ ਹੁਣ ਚੱਲਦੇ ਹਾਂ ਆਪਾਂ manali ਕੰਨੀ, ਅੱਗੇ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਤੇ ਰਮਨ ਤੂੰ ਰੂਮ ਦਿਖਾ ਆਪਣਾ ਸਾਰਾ।
ਹਾਂਜੀ, ਰੂਮ ਵੀ ਦਿਖਾਉਣੀ ਤੇ ਮਤਲਬ ਧੁੱਪ ਵੀ ਇੰਨੀ ਵਧੀਆ ਲੱਗਦੀ ਹੈ, ਠੰਡ ਦਾ ਕਰਕੇ ਐਂ ਲੱਗਦਾ ਵੀ ਧੁੱਪੇ ਹੀ ਖੜੇ ਰਹੀਏ।
ਹੂੰ
ਤੇ ਆਹ ਆਪਾਂ ਲਿਆ ਸੀ ਜੀ ਰੂਮ ਵੀ ਬਹੁਤ ਸੋਹਣਾ ਸੀਗਾ ਬਣਿਆ ਹੋਇਆ।
ਹੂੰ
ਇਹ ਲੱਕੜ ਦੇ ਬਣੇ ਹੋਏ ਨੇ ਜੀ ਸਾਰੇ, ਤੇ ਬਣੇ ਵੀ ਤਕੋਨੇ, ਕਿਉਂਕਿ ਇੱਥੇ ਬਰਫ਼ ਪੈਂਦੀ ਹੋਊਗੀ, ਮਤਲਬ ਜਦੋਂ ਜ਼ਿਆਦਾ ਠੰਡ ਹੁੰਦੀ ਹੋਊਗੀ ਤੇ ਵੀ ਬਰਫ਼ ਹੇਠਾਂ ਨੂੰ ਆਵੇ, ਤਕੋਣੇ ਜਿਹੇ ਬਣੇ ਹੋਏ ਆ ਸਾਰੇ ਜਿਹੜੇ ਮਕਾਨ ਬਣੇ ਹੋਏ ਆ ਇੱਥੇ।
ਹਾਂ ਹਾਂਜੀ।
ਤੇ ਆਹ ਆਪਾਂ ਨੂੰ ਅਲਮਾਰੀ,
ਤੇ ਮਤਲਬ ਵੀ ਬਹੁਤ ਵਧੀਆ ਮੈਨੇਜਮੈਂਟ ਸੀ ਦੋਸਤੋ ਇਹਦੀ ਹੋਟਲ ਦੀ ਵੀ ਮਤਲਬ ਰੂਮ ਵਗੈਰਾ ਸਾਰਾ।
ਹਾਂਜੀ, ਸਮਾਨ ਰੱਖਣ ਵਾਸਤੇ ਅਲਮਾਰੀ ਸੀ ਜੀ।
ਹੂੰ ਹੂੰ ਬਾਕੀ ਦੋਸਤੋ ਇੱਕ ਗੱਲ ਹੋਰ ਜੀ ਹਨਾ, ਇਹਨਾਂ ਨੇ ਵੀ ਮਤਲਬ ਵਧੀਆ ਚੀਜ਼ ਆਹ ਲਿਖ ਕੇ ਲਾਏ ਹੋਏ ਨੇ ਜਿਹੜੇ ਇਹਨਾਂ ਦੇ ਰੂਲ ਨੇ, ਮਤਲਬ ਜੇ ਕੁਝ ਟੁੱਟਦਾ ਫੁੱਟਦਾ ਉਹਦਾ ਕੀ ਖਰਚਾ ਪਊਗਾ ਹਨਾ, ਜਾਂ ਕੁਝ ਵੀ ਮਤਲਬ ਕਿੰਨੇ ਵਜੇ ਤੁਹਾਡਾ ਜਿਹੜਾ ਨਿਕਲਣ ਦਾ ਟਾਈਮ ਆ ਹਨਾ, ਜਾਂ ਕੁਝ ਵੀ ਉਹ ਮਤਲਬ ਸਾਰਾ ਵਧੀਆ ਲਿਖਿਆ ਹੋਇਆ ਉਹਨੇ ਹਨਾ।
ਇੱਧਰ ਵਾਸ਼ਰੂਮ ਆ ਗਿਆ ਜੀ, ਮਿਰਰ ਲੱਗਿਆ ਹੋਇਆ ਤੇ ਇੱਧਰ ਬੈੱਡ। ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਲਿਖਿਆ ਹੋਇਆ ਜੀ।
ਤੇ ਬਾਕੀ ਜੀ ਸਾਰਾ ਕੁਝ ਵਧੀਆ ਗਾ, ਵਧੀਆ ਲੋਕੇਸ਼ਨ ਤੇ ਆ ਹੋਟਲ। ਤੇ ਹਾਂ ਇੱਕ ਗੱਲ ਹੋਰ ਦੋਸਤੋ ਰਮਨ, ਮਤਲਬ ਆਹ ਟਾਈਮ ਦਾ ਕਰਕੇ, ਛੁੱਟੀਆਂ ਦਾ ਕਰਕੇ ਇੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਜਾਮ ਬਹੁਤ ਜ਼ਿਆਦਾ ਆ, ਮਤਲਬ ਟ੍ਰੈਫਿਕ ਬਹੁਤ ਜ਼ਿਆਦਾ ਆ।
ਤੇ ਅੱਗੇ ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ ਕੁਦਰਤੀ ਨਜ਼ਾਰੇ ਤੇ ਨਾਲੇ ਆਪ ਇੰਜੋਏ ਕਰਦੇ ਆ ਜੀ। ਹਾਂਜੀ, ਰਸ਼ ਬਹੁਤ ਹੈ ਜੀ,
ਜਿੱਥੇ ਆਪਾਂ ਨੂੰ ਮਤਲਬ ਘੰਟਾ ਲੱਗਣਾ ਉੱਥੇ 2-2.5 ਘੰਟੇ ਲੱਗ ਜਾਂਦੇ ਆ, ਇੰਨਾ ਟ੍ਰੈਫਿਕ ਆ। ਤੇ
ਕਿਉਂਕਿ ਹੁਣ ਵੀ ਲੋਕ ਆਈ ਜਾਂਦੇ ਨੇ ਉਧਰੋਂ, ਮਤਲਬ ਇੱਧਰ ਆਈ ਜਾਂਦੇ ਨੇ, ਇੱਧਰ ਜਾਈ ਜਾਂਦੇ ਨੇ ਜੀ, ਮਤਲਬ ਇੱਧਰ ਦੇਖਦੇ ਆ ਜਦੋਂ ਸੜਕ ਤੇ ਬਾਹਰ ਨਿਕਲ ਕੇ।
ਹਾਂਜੀ ਹਾਂਜੀ। ਤੇ ਬਾਕੀ ਦੋਸਤੋ ਆਏ ਆ ਗਾਂਹ ਅੱਗੇ ਜਾ ਕੇ ਤਾਂ ਮਤਲਬ ਹੋਰ ਵੀ manali ਕੰਨੀ ਦਾ ਹੋਰ ਵੀ ਇਕੱਠ ਹੋ ਜਾਂਦਾ। ਤੇ ਇਹ ਟਾਈਮ 'ਚ ਦੋਸਤੋ ਹੋਟਲ ਵਗੈਰਾ ਕਮਰੇ ਵਗੈਰਾ ਵੀ ਮਹਿੰਗੇ ਮਿਲਦੇ ਨੇ ਸਾਰਾ ਹਨਾ, ਤੇ ਮਹਿੰਗਾ।
ਹਾਂਜੀ
ਕੋਸ਼ਿਸ਼ ਕਰਿਓ ਵੀ ਇਦੋਂ ਬਾਅਦ ਮੌਨਸੂਨ ਆ ਚੱਲ ਪੈਂਦੀ, ਉਦੋਂ ਬਾਅਦ ਗੇੜਾ ਮਾਰੇ ਜਾਂਦਾ ਜਾਂ ਇਦੋਂ ਪਹਿਲਾਂ ਮਾਰ ਲਏ ਛੁੱਟੀਆਂ ਤੋਂ। ਤੇ ਛੁੱਟੀਆਂ ਜਾ ਕੇ ਤਾਂ ਮਤਲਬ ਸਾਰਾ ਕੁਝ ਮਹਿੰਗਾ ਕਰ ਦਿੰਦੇ ਆ ਇਹ, ਜਿਵੇਂ ਹੁਣ ਪੈਰਾਗਲਾਈਡਿੰਗ ਵਗੈਰਾ ਉਹਦੇ ਵੀ ਰੇਟ ਚੱਕੇ ਹੋਏ ਨੇ।
ਹਾਂਜੀ, ਸਹੀ ਆ।
ਬਾਕੀ ਚਲੋ ਦੋਸਤੋ ਹੁਣ ਅੱਗੇ ਜਾ ਕੇ ਦਿਖਾਉਣੇ ਤੁਹਾਨੂੰ ਕੀ ਰੰਗ ਮੰਚ ਆ। ਹੋਟਲ 'ਚ ਦੋਸਤੋ ਅਸੀਂ ਆ ਗਏ ਸੀਗੇ ਮਤਲਬ ਬਿਆਸ ਨਦੀ ਦੇ ਕੰਢੇ ਤੇ ਜਮਾਂ, ਤੇ ਇੱਥੇ ਵੀਰ ਭਰਾ ਬੋਟਿੰਗ ਵੀ ਕਰਾਉਂਦੇ ਨੇ। ਤੇ ਆਹ ਬੋਟਿੰਗ ਕਰਕੇ ਬਹੁਤ ਉੱਧਰੋਂ ਪਿੱਛੋਂ ਆਏ ਆ ਮਤਲਬ ਦੋਸਤੋ ਹਨਾ, ਤੇ ਕਿਸ਼ਤੀਆਂ ਜਿਹੀਆਂ ਐ ਉਛਲਦੀਆਂ ਤੁਰੀਆਂ ਆਉਂਦੀਆਂ ਸੀ।
ਹਾਂਜੀ ਹਾਂਜੀ।
ਤੇ ਉਧਰ ਡੈਵੀ ਵੀ ਰੌਲਾ ਪਾਈ ਜਾਂਦਾ, ਡੈਵੀ ਕਹਿੰਦਾ ਮੈਂ ਬੋਟ ਤੇ ਝੂਟਾ ਲੈਣਾ।
ਬੋਟਿੰਗ ਕਰਨੀ ਆ? ਇਹ ਤਾਂ ਕਾਕਾ ਡਰ ਵਾਲਾ ਕੰਮ ਹੈ।
ਕੀ ਹੋ ਗਿਆ ਪੁੱਤ?
ਉਹ ਆਪਣੇ ਉੱਥੇ
ਆਪਾਂ ਉੱਥੇ ਕਰਾਂਗੇ, ਇਹ ਤਾਂ ਬੜਾ ਬੜਾ ਕੰਮ ਆ ਵੀ ਤਾਂ ਲੋਟਣੀਆਂ ਖਾਂਦੀਆਂ ਤੁਰੀਆਂ ਆਉਂਦੀਆਂ ਪਾਣੀ 'ਚ।
ਡਿੱਗ ਜਾਂਗੇ, ਵਿੱਚ ਹੀ ਤਰ ਜਾਂਗੇ।
ਹੂੰ ਤੇ ਇਹ ਵੀ ਦੋਸਤੋ ਪੂਰਾ ਤਕੜਾ ਐਡਵੈਂਚਰ ਹੈਗਾ। ਤੇ ਬਾਕੀ ਨਦੀ ਦੇ ਕੰਢੇ ਤੇ ਪਾਣੀ ਇੰਨਾ ਠੰਡਾ ਦੋਸਤੋ, ਇੰਨਾ ਠੰਡਾ, ਮਤਲਬ ਨਿਰੀ ਬਰਫ ਹੀ ਆ।
ਹਾਂਜੀ।
ਆ ਹੁਣ ਗੱਡੀ ਤੇ ਧਰ ਕੇ ਉਧਰ ਫੇਰ ਲੈ ਕੇ ਜਾਣਗੇ ਤੇ ਉਧਰੋਂ ਫੇਰ ਲੈ ਕੇ ਆਉਣਗੇ ਦੁਬਾਰੇ ਇੱਧਰ ਨੂੰ, ਹਨਾ?
ਹਾਂਜੀ,
ਇੱਥੇ ਬਾਈ ਵਰਗੇ ਗੱਡੀਆਂ ਲਾ ਦਿੰਦੇ ਆ, ਫਿਰ ਗੱਡੀ ਤੇ ਧਰ ਕੇ ਦੁਬਾਰੇ ਉਧਰ ਲੈ ਜਾਂਦੇ, ਉਧਰੋਂ ਫੇਰ ਚੱਕ ਲਿਆਉਂਦੇ ਇੱਧਰ ਨੂੰ, ਮਤਲਬ ਪੰਜ ਚਾਰ ਜਣੇ ਜਿੰਨੇ ਵੀ ਬਹਾ ਕੇ ਇੱਧਰ ਫੇਰ ਲੈ।
ਕਿਉਂਕਿ ਪਾਣੀ ਦਾ ਵਹਾਅ ਇੱਧਰ ਨਿਮਾਣ ਨੂੰ ਜ਼ਿਆਦਾ, ਫਿਰ ਇੱਧਰ ਤਾਂ ਐਂ ਜਾਂਦੇ ਨੇ, ਉਧਰੋਂ ਇੱਧਰ ਨੂੰ ਆਉਂਦੇ ਨੇ, ਇੱਧਰੋਂ ਫਿਰ ਗੱਡੀ ਤੋਂ ਲੈ ਜਾਂਦੇ ਨੇ ਜੀ ਵਾਪਸ।
ਹਾਂ ਤੇ ਬਹੁਤ ਤਕੜਾ ਇਹ ਵੀ ਦੋਸਤੋ ਕੰਮ ਆ ਮਤਲਬ ਬੋਟਿੰਗ ਵਾਲਾ, ਤੇ ਬਹੁਤ ਸਿਰਾ ਮਤਲਬ ਇੱਕ ਕਹਿ ਸਕਦੇ ਆ ਵੀ ਆਨੰਦ ਵਾਲੀ ਚੀਜ਼ ਆ।
ਹਾਂਜੀ
ਤੇ ਨਦੀ ਦੇ ਕੰਢੇ ਤੇ ਤਾਂ ਪਾਣੀ ਦੀ ਸੁੱਟ ਸੁੱਟ ਤੇ ਸਵਾਦ ਹੀ ਵੱਖਰਾ ਰਹਿਣਾ ਨਾ।
ਹਾਂਜੀ,
ਤੈਨੂੰ ਕਿਵੇਂ ਰਿਹਾ ਤੇਰਾ ਐਕਸਪੀਰੀਅੰਸ?
ਬਹੁਤ ਵਧੀਆ ਰਿਹਾ ਜੀ, ਜੀ ਲੱਗਦਾ ਜੀ ਇੱਥੇ ਆ ਕੇ ਤਾਂ।
ਹੂੰ ਤੇ ਡੈਵੀ ਵੀ ਦੋਸਤੋ ਸਾਡਾ ਉਸ ਕੁਦਰੀ ਮਤਲਬ ਖੇਡਦਾ ਫਿਰਦਾ, ਪੂਰਾ ਇੰਜੋਏ ਕਰੀ ਜਾਂਦਾ। ਇੱਕ ਬੋਟ ਦਾ ਘੱਟੋ ਘੱਟ ਮਤਲਬ ਲੌਂਗ ਰਾਈਡ ਦਾ 6500 ਰੁਪਿਆ ਲੈਂਦੇ ਆ, ਤੇ ਬਾਈ ਵਰਗੇ ਪੂਰਾ ਆਨੰਦ ਲਈ ਜਾਂਦੇ ਆ ਦੇਖੋ। ਬਾਕੀ ਬਲੌਗ ਵਗੈਰਾ ਵੀਡੀਓ ਵਗੈਰਾ ਵੀ ਬਣਾ ਕੇ ਦਿੰਦੇ ਨੇ, ਹਲਮਟ ਹੁਲਮਟ ਚੜਾ ਕੇ। ਦੇਖੋ ਬਾਈ ਵਰਗੇ ਦਾ ਚਾਬੀ ਗੱਡੀ ਤੁਰ ਜਾਂਦੇ ਆ। ਰਮਣੇ ਲੱਗੇ ਝੂਟਾ?
ਨਹੀਂ।
ਰੌਣ ਤਾਂ ਡਰੀ ਜਾਂਦੀ ਆ ਦੋਸਤੋ ਦੇਖ ਕੇ, ਪਾਣੀ ਦੇਖ ਕੇ ਡਰੀ ਜਾਂਦੀ ਆ। ਤੇ ਬਾਈ ਵਰਗੇ ਪੂਰਾ ਕਰਕੇ ਆ ਜਾਂਦਾ। ਕਿਵੇਂ ਰਿਹਾ ਬਾਈ ਐਕਸਪੀਰੀਅੰਸ?
भाई साहब गेट डाउन जो आता है ना, मजा मजा आ गया फुल्ली।
ਮਾਈਕ ਤੇ ਹੀ ਰਮਣਾ। ਇੱਕ ਮਿੰਟ ਬਾਈ, ਇੱਕ ਮਿੰਟ, ਦੂਜਾ ਦੂਜਾ ਹੈ।
ऋषिकेश से तो मोर देन डेंजरस और more than adventure, very joyful my dear
ਹੁਣ ਦੱਸ ਬਾਈ ਕਿਵੇਂ ਕਿਵੇਂ ਰਿਹਾ ਐਕਸਪੀਰੀਅੰਸ?
experience amazing wonderful.
ਹਾਂ, amazing. डर नहीं लगता? डर भाई?
भाई डर तो लगता है जब गेट डाउन होता है, सेकंड वाला भयानक होता है।
हाँ
मजा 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 मजा,
अच्छा भाई ठीक है।
बहुत मजा, सभी को करनी चाहिए।
लेकिन मजा आया।
हाँ, कहाँ कहाँ से हो भाई आप लोग, कहाँ से हो?
ऋषिकेश से
दिल्ली, यूपी।
दिल्ली, फरीदाबाद हरियाणा से, फरीदाबाद हरियाणा, फरीदाबाद हरियाणा से।
दिल्ली से, यूपी से आए हूँ घूमने। हैं, हरियाणा से, ठीक है सभी दोस्तों।
बड़ा मजा आया भाई। दोस्त है।
चलो भाई दोस्त।
ਹੁਣ ਚੱਲ ਪਏ ਜੀ ਆਪਾਂ ਬਿਆਸ ਨਦੀ ਕੁੱਲੂ ਤੋਂ manali ਨੂੰ, ਤੇ manali ਰਸਤੇ ਵਿੱਚ ਜਾਂਦੇ ਹੋਏ ਆਪਾਂ ਕੁਝ ਸਮਾਨ ਵੀ ਲੈਣਾਗਾ ਤੇ ਤੁਹਾਨੂੰ ਦਿਖਾਵਾਂਗੇ ਜੀ ਅੱਗੇ ਸਾਰਾ ਵਿਊ। ਲਓ ਜੀ ਆਪਾਂ manali ਪਹੁੰਚ ਗਏ ਤੇ 12-1 ਦਾ ਟਾਈਮ ਹੋ ਗਿਆ ਜੀ, ਤੇ ਰੂਮ ਵੀ ਮਸਾਂ ਮਸਾਂ ਮਿਲਿਆ ਕਿਉਂਕਿ ਰਸ਼ ਬਹੁਤ ਜ਼ਿਆਦਾ ਸੀਗਾ, ਤੇ ਰੂਮ ਸੁੱਖ ਨਾਲ ਚਲੋ ਵਧੀਆ ਮਿਲ ਗਿਆ ਜੀ। ਤੇ ਇੱਧਰ ਉਹੀ ਜਿਵੇਂ ਆਪਾਂ ਪਹਿਲਾਂ ਵਾਲੇ ਰੂਮ ਲੈ ਕੇ ਛੱਡ ਕੇ ਆਏ ਹਾਂ, ਮਤਲਬ ਕੁੱਲੂ ਵੀ ਰਹੇ ਸੀਗੇ।
ਹਾਂਜੀ, ਮਤਲਬ ਵਧੀਆ ਬਾਲਕੋਨੀ ਆ ਦੋਸਤੋ। ਵੈਸੇ ਰੂਮ ਮਹਿੰਗੇ ਬਹੁਤ ਹੋਏ ਪਏ ਨੇ ਜੀ ਇੱਥੇ।
ਹਾਂਜੀ,
ਆ ਰਿਹਾ ਜੀ ਬਾਹਰਲਾ ਮਾਹੌਲ,
ਤੇ ਇੱਧਰ ਸਾਰਾ ਦ੍ਰਿਸ਼ ਨਿਕਲਦਾ ਜੀ, ਉਹ ਦੇਖੋ ਪਹਾੜ ਬਰਫ਼ ਵਾਲੇ।
ਮਤਲਬ ਪਹਾੜ ਪੂੜ ਸਾਰੇ ਦੇਖਦੇ ਆ ਦੋਸਤੋ, ਬਹੁਤ ਹੀ ਸੋਹਣਾ ਦ੍ਰਿਸ਼ ਦੇਖਦਾ।
ਹਾਂਜੀ
ਇਧਰਲੀ ਸਾਈਡ ਸਾਹਮਣੇ ਵੀ ਪਹਾੜ ਨੇ ਜੀ, ਤੇ ਬਹੁਤ ਹੀ ਸੋਹਣਾ ਮਾਹੌਲ ਆ ਰਮਣਾ ਨਾ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਇੱਧਰ ਬਰਫ਼ ਵਾਲੇ ਪਹਾੜ ਦਿਸੀ ਜਾਂਦੇ ਜੀ, ਇੱਧਰ ਸਾਰੇ ਹਰਿਆਲੀ ਵਾਲੇ ਆ ਗਏ, ਬਹੁਤ ਵਧੀਆ ਦ੍ਰਿਸ਼ ਬਣਿਆ ਹੋਇਆ।
ਹਾਂਜੀ ਹਾਂਜੀ, ਉਧਰਲੀ ਸਾਈਡ ਜਾਣਾ ਦੋਸਤੋ ਉਹ ਉੱਥੇ ਆਪਾਂ, ਤੇ ਉਹ ਕੋਲ ਤੁਹਾਨੂੰ ਦਿਖਾਵਾਂਗੇ ਕੱਲ ਨੂੰ ਉਹ ਚੀਜ਼ਾਂ। ਤੇ ਕਿਹੜਾ ਆਪਾਂ ਹੁਣ ਮੈਂ ਕਿਹਾ ਚਲੋ ਵੀ ਕਿਹੜਾ ਇੱਕ ਵਾਰੀ ਰੂਮ ਲੈ ਕੇ ਆਪਾਂ ਰੈਸਟ ਕਰਕੇ ਸਮਾਨ ਆਪਾਂ ਸੰਭਾਲ ਲਈਏ, ਤੇ ਫੇਰ ਆਪਣਾ ਅੱਗੇ ਚੱਲਦੇ ਆਂਗੇ।
ਹਾਂਜੀ,
ਹੁਣ ਤੁਹਾਨੂੰ ਉਧਰ ਮਾਲ ਰੋਡ ਜਾ ਕੇ ਮਾਲ ਰੋਡ ਦਿਖਾਉਣੇ ਆ ਦੋਸਤੋ।
ਤੇ ਹੁਣ ਤੁਰ ਫਿਰ ਕੇ ਦਿਖਾਉਂਦੇ। ਹਾਂਜੀ, ਕਹਿੰਦੇ ਬਹੁਤ ਚੀਜ਼ਾਂ ਨੇ ਇੱਥੇ ਦੇਖਣ ਨੂੰ, ਤੇ ਚਲੋ ਦੇਖਦੇ ਵੀ ਆ ਤੇ ਇੰਜੋਏ ਕਰਦੇ ਹਾਂ।
ਹਾਂਜੀ ਹਾਂਜੀ, ਚਲੋ ਚੱਲੀਏ ਜੀ ਫਿਰ।
ਹਾਂਜੀ
ਦੋਸਤੋ ਆਟੋ 'ਚ ਬਹਿ ਕੇ ਵੀ manali ਘੁੰਮਣ ਦਾ ਸਵਾਦ ਵੱਖਰਾ ਹੀ ਹੈ ਹਨਾ, ਉਹ ਨਜ਼ਾਰਾ ਵੱਖਰਾ ਹੀ ਹੈ, ਕਿਉਂਕਿ ਸਾਰਾ ਕੁਝ ਦੀਂਦਾ ਹਨਾ।
ਹਾਂਜੀ, ਸਹੀ ਗੱਲ ਹੈ।
ਕਾਰ 'ਚ ਤਾਂ ਊਂ ਮਤਲਬ ਆਪ ਦਾ ਧਿਆਨ ਹੀ ਆਇਆ ਰਹਿੰਦਾ ਵੀ ਇੱਧਰ ਨਾ ਕੋਈ ਆ ਜਾਏ, ਇੱਧਰ ਨਾ ਕੋਈ ਆ ਜਾਏ। ਕੁਝ ਕਰਨੀ ਆਉਂਦਾ ਕਿ ਨਹੀਂ ਸਵਾਦ?
ਪੂਰਾ ਸਵਾਦ ਆਉਂਦਾ ਬਈ।
ਹਾਂ, ਇੱਕ ਆਟੋ 'ਚ ਜੋ ਦੋਸਤੋ ਜਦੋਂ ਚੜ੍ਹਾਈ ਤੇ ਚੜ੍ਹਦੇ ਆ, ਕਈ ਵਾਰੀ ਜਾਮ ਆ ਜਾਂਦਾ, ਬ੍ਰੇਕ ਲੱਗ ਜਾਂਦਾ, ਫਿਰ ਬਾਈ ਕੀ ਮਰ ਕੇ ਇਹ ਚੜ੍ਹਦਾ।
ਪਿੱਟ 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 ਕਰਕੇ ਮਸਾਂ ਜਾਂਦਾ ਸਾਨੂੰ। ਤੇ ਆਹ ਦੇਖੋ ਦੋਸਤੋ, ਇੱਧਰ ਪੂਰਾ ਰੰਗਮੰਚ ਬੰਨਿਆ ਪਿਆ ਜੀ, ਬਹੁਤ ਘੈਂਟ ਵਿਊ ਆ। ਤੇ ਹੁਣ ਆਪਾਂ ਦੋਸਤੋ ਮਾਲ ਰੋਡ ਚੱਲੇ ਆ, ਤੁਹਾਨੂੰ ਮਾਲ ਰੋਡ ਦਾ ਸਾਰਾ ਵਿਊ ਦਿਖਾਵਾਂਗੇ ਜੀ। ਮਾਲ ਰੋਡ ਤੇ ਚੱਲੇ ਆ ਤੇ ਠੰਡ ਪੂਰੀ ਮਤਲਬ ਪੈਣ ਲੱਗੀ, ਸ਼ਾਮ ਦਾ ਟਾਈਮ ਹੋ ਗਿਆ। ਇਦੋਂ ਪਹਿਲਾਂ ਦੋਸਤੋ ਬਲੌਗ ਤਾਂ ਕਰਕੇ ਨਹੀਂ ਬਣਿਆ ਕਿਉਂਕਿ ਅਸੀਂ ਰੂਮ 'ਚ ਰੈਸਟ ਕਰਨ ਲੱਗੇ ਸੀਗੇ ਨਾ, ਵੀ ਚਲੋ ਕੁਛ ਟਾਈਮ ਆਰਾਮ ਕਰ ਲਈਏ। ਤੇ ਫਿਰ ਚਲੋ ਪਹਿਲਾਂ ਅਸੀਂ ਵੈਸੇ ਮਾਲ ਰੋਡ ਦਾ ਇੱਕ ਗੇੜਾ ਦੇ ਗਏ ਤੇ ਵੀ ਸ਼ਾਮ ਜਿਹੇ ਨੂੰ ਚਲੋ ਦੁਬਾਰੇ ਆਵਾਂਗੇ, ਫਿਰ ਆਪਣੇ ਮਿੱਤਰ ਪਿਆਰਿਆਂ ਨੂੰ ਦਿਖਾਵਾਂਗੇ ਸਾਰਾ। ਹੁਣ ਚੱਲਦੇ ਆ, ਫਿਰ ਦਿਖਾਉਣੇ ਆ ਜੀ ਤੁਹਾਨੂੰ।
ਫੇਮਸ manali ਦੇ ਮਾਲ ਰੋਡ ਤੇ ਪਹੁੰਚ ਗਏ ਜੀ ਆਪਾਂ।
ਹਾਂਜੀ, ਮਾਲ ਰੋਡ ਆ ਜੀ ਇਹ, ਤੇ ਇੱਥੇ ਮਤਲਬ ਇਕੱਠ ਕੀ ਆ ਦੋਸਤੋ, ਮਤਲਬ ਭੁਚਾਲ ਹੀ ਆਇਆ ਪਿਆ ਜੀ ਲੋਕਾਂ ਦਾ।
ਜਿਵੇਂ ਇੱਕ ਤਰ੍ਹਾਂ ਦਾ ਮੇਲਾ ਲੱਗਿਆ ਹੁੰਦਾ ਜੀ, ਐਂ ਲੱਗਦਾ ਹੈਗਾ, ਮਤਲਬ ਇੰਨੀ ਜ਼ਿਆਦਾ ਭੀੜ।
ਹਾਂ, ਮੇਲੇ ਵਾਲਾ ਕੰਮ ਆ ਜੀ। ਇੱਧਰ ਪੀਪਣੀਆਂ ਬਾਜੇ ਜਵਾਕ ਵਜਾਈ ਜਾਂਦੇ ਜੀ। ਤੇ ਮੇਨ ਮਤਲਬ ਨਿਸ਼ਾਨੀ ਆਹ ਜੀ, ਇੱਥੋਂ ਸਟਾਰਟ ਹੁੰਦਾ ਮਾਲ ਰੋਡ ਤੇ ਉਧਰ ਨੂੰ ਨਿਮਾਣ ਆ ਜੀ।
ਹਾਂਜੀ
ਤੁਸੀਂ ਚੈੱਕ ਕਰੋ, ਮਤਲਬ ਵਿਊ ਚੈੱਕ ਕਰੋ ਜੀ, ਸਰੇ ਹੀ ਆ ਜਮਾ। ਤੇ ਇੰਨਾ ਕਰਾਊਡ ਆ ਜੀ ਹੱਦੋਂ ਪਰਾਂ, ਤੇ ਦੇਖ ਕੇ ਦੋਸਤੋ ਜੀ ਲੱਗਦਾ ਪੂਰਾ। ਬਾਕੀ ਇੱਥੇ ਦੁਕਾਨਾਂ ਬਹੁਤ ਸੋਹਣੀਆਂ ਸੋਹਣੀਆਂ, ਮਤਲਬ ਬੜਾ ਸਮਾਨ ਮਿਲਦਾ ਜੀ, ਬੈਗ ਹੋ ਗਏ, ਹੋਰ ਕੱਪੜੇ ਵਗੈਰਾ ਦੀਆਂ, ਖਾਣ ਪੀਣ ਵਾਲੀਆਂ ਦੁਕਾਨਾਂ ਬਹੁਤ ਨੇ।
ਹਾਂਜੀ, ਪੱਛਮ ਦਾ ਸਮਾਨ ਕਾਫੀ, ਕਿਉਂਕਿ ਇੱਥੇ ਠੰਡ ਹੀ ਰਹਿੰਦੀ ਆ ਜੀ, ਉਹਦਾ ਕਰਕੇ ਜਿਹੜੇ ਪੱਛਮ ਦੇ ਸ਼ਾਲ ਕੋਟੀਆਂ ਹੁੰਦੇ ਨੇ, ਕੁੜਤੀਆਂ ਵਗੈਰਾ, ਉਹ ਬਹੁਤ ਸਾਰੇ।
ਹਾਂਜੀ, ਮਾੜੀ ਮਾੜੀ ਠੰਡ ਜੀ ਲੱਗਦੀ ਸੀ ਦੋਸਤੋ, ਮੈਂ ਤਾਂ ਕੋਟੀ ਕੂਟੀ ਪਾਈ ਜਾਂਦੀ। ਤੇ ਬਾਕੀ ਸਾਡੇ ਡੈਵੀ ਨੇ ਵੀ ਪਾ ਲਿਆਂਦੀ ਜੈਕਟ ਜੀ। ਕਿਵੇਂ ਫਿਰ ਡੈਵੀ, ਘੈਂਟ ਆ? ਤੇ ਬਾਕੀ ਦੋਸਤੋ ਬਹੁਤ ਮਤਲਬ ਫੈਮਲੀਆਂ, ਬਹੁਤ ਪਰਿਵਾਰ, ਮਤਲਬ ਐਂ ਲੱਗਦਾ ਜੀ ਸਾਰਾ ਇੰਡੀਆ ਇੱਥੇ ਇਕੱਠਾ ਹੋ ਗਿਆ ਹੁੰਦਾ।
ਹਾਂ ਹਾਂਜੀ, ਚਲੋ ਦਿਖਾਉਂਦੇ ਜੀ ਅੱਗੇ।
ਤੇ ਚਲੋ ਦੋਸਤੋ ਹੁਣ ਤੁਹਾਨੂੰ ਦਿਖਾਉਣੇ ਆ ਜੀ ਅੱਗੇ ਦਾ ਵਿਊ। ਮਤਲਬ ਬਹੁਤ ਜ਼ਿਆਦਾ ਇਕੱਠ ਹੈ ਜੀ ਇੱਥੇ ਮਾਲ ਰੋਡ ਤੇ। ਤੇ ਆਪਣਾ ਬਠਿੰਡੇ ਵਾਲਾ ਮਾਲ ਰੋਡ ਵੀ ਅਕਸਰ ਜਾਂਦੇ ਰਹਿੰਦੇ ਆ ਜੀ ਹਨਾ, ਤੇ ਬਠਿੰਡੇ ਵਾਲੇ ਮਾਲ ਰੋਡ ਦੀ ਯਾਦ ਦਿਵਾਉਂਦਾ ਜੀ, ਕਿਉਂਕਿ ਉਹੀ ਇਕੱਠ ਆ। ਤੇ ਮਤਲਬ ਜਿਵੇਂ ਬਠਿੰਡੇ ਵੀ ਆਪਣੇ ਰਮਣੇ ਨਾਰਮਲੀ ਜੇ ਦੇਖੀਏ ਆਪਾਂ ਪੂਰਾ ਰਸ਼ ਪੂਰਾ ਹੁੰਦਾ।
ਧੁੱਪ ਦੂਜ। ਹਾਂਜੀ ਹਾਂਜੀ,
ਤੇ ਬਾਕੀ ਦੋਸਤੋ ਆ ਬਾਹਰਲੇ ਫੋਰਨਰ ਵੀ ਬਹੁਤ ਆਏ ਹੋਏ ਨੇ ਜੀ, ਚੀਨੇ ਗੋਰੇ ਬਹੁਤ ਮਤਲਬ ਘੁੰਮਣ ਆਉਂਦੇ ਨੇ ਜੀ ਹਿਮਾਚਲ 'ਚ। ਤੇ ਰਮਨ ਨੇ ਇੱਕ ਛੋਟੀ ਜਿਹੀ ਕਲੋਲ ਕਰਤੀ ਮੈਨੂੰ, ਕਹਿੰਦੀ ਮੈਂ ਖਾਣੇ ਆ ਮੋਮੋਜ਼, ਅੱਗੇ ਖਾ ਕੇ ਦੇਖਣੇ ਵੀ ਕਿਹੋ ਜਿਹੇ ਹੁੰਦੇ ਆ। ਤੇ ਅਸੀਂ ਮੋਮੋਜ਼ ਵਾਲੇ ਕੋਲੇ ਵਗ ਗਏ ਰੇਹੜੀ ਤੇ, ਤੇ ਦੇਖ ਕੇ ਜੇ ਮਤਲਬ ਉਹ ਸਟਰੀਮ ਵਾਲੇ ਹੁੰਦੇ ਆ ਹਨਾ, ਦੇਖ ਕੇ ਜੇ ਤੇ ਨੱਕ ਹੀ ਮੁੜ ਗਿਆ, ਕਹਿੰਦੀ ਮੈਂ ਤਾਂ ਨਹੀਂ ਖਾਣੇ।
ਸਟੀਮ ਵਾਲੇ ਤੇ ਫਰਾਈ ਵਾਲੇ ਘਰੇ ਘਰੇ ਬਣਾ ਕੇ ਖਾਵਾਂਗੇ ਜੀ।
ਕਿਉਂ ਫਿਰ ਪਸੰਦ ਕਿਉਂ ਨਹੀਂ ਆਏ? ਹੈਂ, ਘਰੇ ਹੀ ਬਣਾਵਾਂਗੇ, ਹੈਲਦੀ ਹੈਲਦੀ ਘਰੇ ਹੀ ਬਣਾਵਾਂਗੇ, ਕਹਿੰਦੀ ਇਹ ਨਹੀਂ ਖਾਣੇ। ਤੇ ਇੱਧਰ ਦੇਖੋ ਦੋਸਤੋ, ਆਹ ਪੀਪਣੀਆਂ ਜਿਹੀਆਂ ਬੜੀਆਂ ਵਜਾਉਂਦੇ ਆ ਬਾਈ, ਇਹ ਉਹ ਚੜਾ ਦਿੰਦੇ ਆ ਸੀਖ ਵਾਂਗੂ। ਤੇ ਬਾਕੀ ਦੋਸਤੋ ਬਹੁਤ ਇਕੱਠ ਆ ਜੀ, ਬਹੁਤ ਜ਼ਿਆਦਾ ਇਕੱਠ ਆ।
ਕੁਛ ਕਰਨਾ ਮਾੜਾ ਜਿਹਾ ਇੱਧਰ ਹੋ ਜਾ, ਇਹਨੂੰ ਲਓ ਕਰ ਲਾ, ਫਿਰ ਪੈਰਾਂ ਤੇ ਚੜਦਾ ਹੁੰਦਾ ਵੀ।
ਇਹ ਆ ਦੋਸਤੋ ਮਾਲ ਰੋਡ ਦਾ ਆਨੰਦ, manali ਦਾ ਮਾਲ ਰੋਡ। ਤੇ ਰਮਨ ਸਮਾਨ ਕੀ ਕੁਛ ਲੈਣਾਗਾ, ਦੇਖਿਆ ਕੁਛ ਹੈ?
ਹਾਂਜੀ, ਇੱਕ ਤਾਂ ਪਰਸ ਦਵਾ ਦੇ ਗੁੱਡੂ ਜੀ, ਛੋਟਾ ਜਿਹਾ।
ਕੀ ਕੁਛ ਲੈਣਾ? ਪਰਸ ਦਾ ਫਿਰ ਆ ਰਹਿ ਗਈ ਦੁਕਾਨ, ਆ ਜਾਓ।
ਪਰਸ ਹੀ ਦੇਖਣੇ ਵੀਰੇ ਛੋਟੇ।
एक हमारे पास ये वाले अभी ये जो ट्रेनिंग में है मोबाइल के लिए, ये एक ये है, एक ये वाले और ये वाले और ये वाले।
ਹੌਲਾ ਜਿਹਾ ਦੇ ਦੇ ਬਾਈ ਕੋਈ ਐਂ ਦਾ। ਹਾਉ ਨਹੀਂ ਠੀਕ ਰਮਣੇ ਯਾਰ, ਆਓ ਪੇੜ ਦਾ ਆਹ ਵਾਲਾ।
ਕਿਹੜਾ ਆਹ? ਨਹੀਂ, ਸੋਹਣੇ
ਵਧੀਆ ਚੀਜ਼ ਆ ਯਾਰ।
ਸੋਹਣੇ ਲੈਣੇ ਡੈਕੋਰੇਟਿਵ ਵੀ ਹੁਣ।
ਅੰਦਰ ਦੇਖ ਹੈਂ, ਆਹ ਨਹੀਂ, ਵਿੱਚ ਸਮਾਨ ਵੀ ਪਵੇ।
ਆ ਵੀ ਸੋਹਣੇ ਆ ਗੋਲ ਮਟੋਲ ਜੇ ਆ ਵੀ ਘੈਂਟ ਆ ਰਮਨ, ਇਹਨਾਂ ਚੋਂ ਦੇਖ ਲਾ।
ਉਹ ਗੁੱਡੂ ਜੀ, ਪਰ ਉਹ ਵੀ ਪਵੇ, ਫੋਨ ਵੀ ਪਵੇ ਵਿੱਚ।
ਹੈਂ, ਫੋਨ ਵੀ ਪਵੇ ਫੇਰ ਯਾਰ, ਇਹਦੇ 'ਚ ਤਾਂ ਫੋਨ ਵੀ ਪੈ ਜਾਊਗਾ। ਇੱਧਰਲਾ ਦੇਖ ਲਾ। ਲਿਆਂਦਾ ਪਰਸ ਰਮਨ?
ਹਾਂਜੀ, ਆਹ ਲੈ ਆਂਦਾ ਜੀ 2 in 1, ਮਤਲਬ ਨਾਲੇ ਤਾਂ ਬਾਂਹ 'ਚ ਪੈ ਜਾ ਕਰੂ ਜੀ, ਨਾਲੇ ਆਹ ਤਣੀਆਂ ਜਿਹੜੀਆਂ ਕੱਢ ਕੇ ਹੱਥ 'ਚ ਫੜ ਸਕਦੇ ਆ ਜੀ।
ਅੱਛਾ, ਕਿੰਨੇ ਦਾ ਦਿੱਤਾ ਇਹ?
ਇਹ ਦਿੱਤਾ ਜੀ 600 ਦਾ।
600 ਦਾ। ਹਾਏ ਹਾਏ, ਹੈ ਤਾਂ ਸੋਹਣਾ ਯਾਰ ਹਨਾ।
ਹਾਂਜੀ। ਹਾਂਜੀ, ਬਹੁਤ ਸੋਹਣਾ ਜੀ, ਆਹ ਦੇਖੋ।
ਲਓ ਜੀ, ਰਮਣੇ ਨੇ ਤਾਂ ਕਰ ਲਈ ਸ਼ਾਪਿੰਗ ਤੇ ਰਹਿ ਗਏ ਅਸੀਂ।
ਤੁਸੀਂ ਵੀ ਕਰ ਲਓ ਜੀ। ਹਾਂਜੀ
ਡੈਵੀ ਨਾਰਾਜ਼ ਹੋਈ ਜਾਂਦਾ, ਡੈਵੀ ਕਹਿੰਦਾ ਮੈਨੂੰ ਵੀ ਦਵਾਓ ਕੁਛ।
ਹਾਂਜੀ, ਕੀ ਲੈਣਾ ਜੀ ਤੁਸੀਂ?
ਹੈਂ, ਡੈਵੀ ਕੀ ਕਹਿੰਦਾ, ਕੀ ਲੈਣਾ ਓਏ?
ਕੀ
ਹੈ ਪੁੱਤ,
ਦੇਵੀ ਨੇ ਕੋ ਲੈਣੀ ਆਈਸਕ੍ਰੀਮ।
ਆਈਸਕ੍ਰੀਮ ਖਾਣੀ ਆ? ਖਾਣੀ ਆ ਤੁਸੀਂ? ਚਲੋ ਫਿਰ।
ਦੋਸਤੋ, ਮਾਲ ਰੋਡ ਤੋਂ ਜਾਂਦੇ ਹੋਏ ਸਾਨੂੰ ਇੱਕ ਆ ਮਾਰਕੀਟ ਮਿਲੀ। ਇਹ ਤਾਂ ਬਹੁਤ ਹੀ ਯੂਨੀਕ ਚੀਜ਼ਾਂ ਨੇ, ਬਹੁਤ ਹੀ ਸੋਹਣੀਆਂ ਸੋਹਣੀਆਂ ਤੇ ਬਹੁਤ ਹੀ ਪਿਆਰੀਆਂ ਪਿਆਰੀਆਂ, ਮਤਲਬ ਹਰੇਕ ਚੀਜ਼ ਹੈ ਜਿਹੜੀ ਉਹ ਵੱਖਰੇ ਤਰੀਕੇ ਨਾਲ ਬਣੀ ਹੋਈ ਹੈਗੀ।
ਚੈਸ ਹੋ ਗਈ ਜਿਵੇਂ ਉਹ ਕੱਪ ਢੱਕਣ ਵਾਲਿਆਂ ਦੇ ਰਮਣੇ manali ਲਿਖਿਆ ਹੋਇਆ ਹਨਾ। ਮਤਲਬ ਕਿੱਡੀਆਂ ਸੋਹਣੀਆਂ ਚੀਜ਼ਾਂ ਨੇ।
ਹਾਂਜੀ ਹਾਂਜੀ
ਤੇ ਆਹ ਆਪਾਂ ਵੀਡੀਓ 'ਚ ਦੇਖੇ ਸੀਗੇ, ਮਤਲਬ ਜਿਹੜੇ ਜਹਾਜ਼ 'ਚ ਡੁੱਬਦੇ ਨਹੀਂ, ਬੋਤਲਾਂ ਇੱਥੇ ਵੀ ਪਈਆਂ ਨੇ। ਤੇ ਹੋਰ ਮਤਲਬ ਆਹ ਦੇਖੋ ਕਿੱਡਾ ਸੋਹਣਾ ਇੰਟੀਰੀਅਰ ਪਿਆ ਥੱਲੇ, ਆਹ ਦੇਖੋ ਮਤਲਬ ਘਰਾਂ 'ਚ ਰੱਖਣ ਵਾਸਤੇ ਹਨਾ।
ਹਾਂਜੀ
ਤੇ ਇੱਧਰਲੀ ਸਾਈਡ ਆਹ ਦਿਖਾਈਏ ਦੋਸਤਾਂ ਨੂੰ ਰਮਨ, ਆਹ ਜਿਵੇਂ ਟਰੇਆਂ ਵਗੈਰਾ ਆਹ ਤਾਂ ਆਪਾਂ ਲੈ ਕੇ ਗਏ ਸੀ ਪਿਛਲੇ ਗੇੜੇ ਉਧਰੋਂ, ਧਰਮਸ਼ਾਲਾ ਤੋਂ ਲੈ ਕੇ ਗਏ ਸੀ।
ਹਾਂਜੀ, ਇਹ ਤੋਂ ਲੈ ਕੇ ਗਏ ਸੀ ਜੀ।
ਤੇ ਹਾਂ, ਆਹ ਕੱਪ ਕੁੱਪ ਜੇ ਦੇਖੋ ਦੋਸਤੋ ਲੱਕੜ ਦੇ, ਮਤਲਬ ਵੀਰਾਂ ਕਿੰਨੀ ਕਲਾਕਾਰੀ ਹੈ ਨਾ, ਇਹ ਵੀ ਇੱਕ ਕਲਾ ਹੀ ਆ ਰਮਣੇ।
ਇਹ ਸਾਰਾ ਲੱਕੜ ਦਾ ਸਮਾਨ ਆ ਗਿਆ ਜੀ। ਕਿੰਨੀ ਸੋਹਣੀ ਕਲਾਕਾਰੀ ਕੀਤੀ। ਹਾਂਜੀ,
ਤੇ ਕਲਾ ਹੀ ਆ ਦੋਸਤੋ ਮਤਲਬ ਹੱਥਾਂ ਦੀ, ਕਿਉਂਕਿ ਹੱਥੀਂ ਬਣੀਆਂ ਹੋਈਆਂ ਲੱਕੜ ਦੀਆਂ ਸਾਰੀਆਂ ਚੀਜ਼ਾਂ। ਉਧਰ ਬੁੱਧਾ ਦੇਖੋ ਤੁਸੀਂ, ਮਤਲਬ ਸਿਰ ਹਿਲਾਈ ਜਾਂਦੇ, ਮਸਤ ਹੋਏ ਬੈਠੇ ਨੇ।
ਇੱਧਰ ਦੇਖ ਲਓ ਜੀ।
ਤੇ ਆਜੋ ਜੀ ਅੱਗੇ ਚੱਲ ਕੇ ਦਿਖਾ ਕੇ। ਆ ਵੀ ਬੜੀਆਂ ਸੋਹਣੀਆਂ ਚੀਜ਼ਾਂ ਦੋਸਤੋ, ਦੇਖੋ ਕਿੰਨਾ ਸੋਹਣਾ ਲਿਖਿਆ ਹੋਇਆ manali ਰਮਨ ਹਨਾ।
ਹਾਂਜੀ,
ਤੇ ਆਜੋ ਅੱਗੇ ਵੀ ਦਿਖਾਈਏ। ਡੈਵੀ ਨੇ ਸਾਡੇ ਨੇ ਦੋਸਤੋ ਵੈਸੇ ਅਸੀਂ ਪਹਿਲਾਂ ਗੇੜਾ ਦੇ ਲਿਆ ਤੇ ਵੀਡੀਓ ਹੁਣ ਬਣਾਉਣ ਲੱਗੇ, ਖੇਡਾਂ ਖੂਡਾਂ ਇਹਨੇ ਲੈ ਲਈਆਂ। ਇੱਕ ਆ ਬਿੱਲੀਆਂ ਦੇਖੋ ਦੋਸਤੋ, ਉਹ ਤੇਰੀ ਨੂੰ
ਬੋਲਦੀਆਂ ਵੀ ਨੀ।
ਚੂਕਦੀਆਂ ਨੇ ਇਹ। ਬਸ ਡੈਵੀ ਰੱਖ ਦੇ ਪੁੱਤ, ਆ ਦੇਖ। ਡੈਵੀ ਨੂੰ ਤਾਂ ਪਸੰਦ ਵੀ ਬਹੁਤ ਆ ਦੋਸਤੋ ਬਿੱਲੀਆਂ। ਤੇ
ਛੋਟੀਆਂ ਛੋਟੀਆਂ ਚੀਜ਼ਾਂ ਮਤਲਬ ਬਹੁਤ ਹੀ ਜ਼ਿਆਦਾ ਮਤਲਬ ਸੋਹਣੀਆਂ ਵੀ ਬਹੁਤ ਨੇਗੀਆਂ, ਤੇ ਜਦੋਂ ਕੁਛ ਕਰਦੇ ਆ ਉਹਦੇ ਨਾਲ ਤੇ ਉਹ ਐਕਟੀਵਿਟੀ ਵੀ ਬਹੁਤ ਸੋਹਣੀ ਕਰਦੀ ਆ, ਜਿਵੇਂ ਹੁਣ ਆਹ ਬਿੱਲੀ ਚੱਕੀ।
ਹਾਂਜੀ ਹਾਂ, ਆਹ ਪੈਨ ਦੇਖੋ ਜੀ ਕਿੱਡੇ ਸੋਹਣੇ ਨੇ ਲੱਕੜ ਦੇ, ਮਤਲਬ ਇਹ ਵੀ ਬਣਾਏ ਹੋਏ ਆ ਨਾ, ਇਹ ਵੀ ਕਲਾ ਹੀ ਆ ਇੱਕ।
ਹਾਂਜੀ
ਤੇ ਆਹ ਅਲਾਦੀਨ ਦਾ ਚਿਰਾਗ ਪਿਆ, ਉਹ ਤੁਹਾਡੀ ਨੂੰ ਅਲਾਦੀਨ ਦਾ ਚਿਰਾਗ।
ਹਾਂਜੀ, ਆਹ ਦੇਖ ਲਓ।
ਡੈਵੀ ਜਿੰਨ ਕੱਢ ਕੇ, ਜਿੰਨ ਕੱਢੀਏ ਜਿੰਨ। ਰੱਖ ਦੇ ਪੁੱਤ ਰੱਖ ਦੇ। ਤੇ ਆਹ ਗਲੋਬ ਵੀ ਪਏ ਨੇ ਜੀ, ਜਿਵੇਂ ਹੁਣ ਕਾਰਾਂ ਵਗੈਰਾ 'ਚ ਧਰਨੇ ਨੇ ਹਨਾ ਆਪਾਂ, ਤਾਂ ਨਕਸ਼ੇ ਛੋਟੇ ਛੋਟੇ ਦੇਖੋ ਤੁਸੀਂ।
ਚਲੋ ਜੀ ਅੱਗੇ ਚੱਲ। ਹਾਂਜੀ,
ਤੇ ਗਲੋਬ ਵੀ, ਬਾਕੀ ਹੋਰ ਬਹੁਤ ਚੀਜ਼ਾਂ ਨੇ ਦੋਸਤੋ ਦੇਖਣ ਵਾਲੀਆਂ।
ਗਲੋਬਲ।
ਤੇ ਉਹ ਡੈਵੀ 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 ਚੱਕਣਾ ਨਹੀਂ ਪਤਾ, ਜਿਹੜੀ ਤੁਹਾਨੂੰ ਮੈਂ ਕਹਿੰਦਾ ਸੀਗਾ ਮਤਲਬ ਡੁੱਬਦਾ ਨਹੀਂ ਹੈਗਾ ਦੋਸਤੋ, ਉਹ ਆਹ ਸੀ।
ਹਾਂਜੀ।
ਦੇਖੋ ਕਿੱਡੀ ਤਗੜੀ ਚੀਜ਼ ਆ, ਉਹਨਾਂ ਨੇ ਕਿੰਨਾ ਸੈਟੀਸਫੈਕਸ਼ਨ ਵਾਲਾ ਕੰਮ ਆ ਹਨਾ।
ਹਾਂਜੀ।
ਇਹ ਪੁੱਛੀਏ ਯਾਰ ਆਪਾਂ ਕਾਰ ਤੇ ਧਰਨ ਵਾਸਤੇ ਲਈਏ ਵੀ ਕਿੰਨੇ ਰੁਪਈਆਂ ਦਾ। ਆਹ ਦੇਖੋ ਡੁੱਬਦਾ ਨਹੀਂ ਹੈਗਾ ਦੋਸਤੋ, ਇਹ ਸਿੱਧਾ ਹੋ ਜਾਂਦਾ ਦੁਬਾਰੇ। ਤੇ ਬੜੀ ਕਮਾਲ ਦੀ ਚੀਜ਼ ਆ ਜੀ। ਦੇਖੋ ਤੁਸੀਂ ਬੋਤਲ 'ਚ ਬੰਦ ਕਰਿਆ ਹੋਇਆ ਜਹਾਜ਼। ਤੇ ਵੀਰੇ ਆਹ ਕਿੰਨੇ ਰੁਪਇਆਂ ਦਾ ਵੀਰੇ? ਰਮਨ ਇਹ ਤੇ ਆਹ ਦੇਖ, ਆਹ ਜੈਲ ਅਲੱਗ ਆ, ਪਾਣੀ ਅਲੱਗ ਆ, ਇਹ ਭਰਿਆ ਹੋਇਆ।
ਹਾਂਜੀ।
ਆਪਾਂ ਨੂੰ ਐਂ ਲੱਗਦਾ ਨਾ ਆਹ ਖਾਲੀ ਆ ਹਨਾ, ਪਰ ਇਹਦੇ 'ਚ ਪਾਣੀ ਆ ਦੋਸਤੋ। ਆਹ ਉਤਲੀ ਸਾਈਡ ਤੇ ਆ ਥੱਲੇ ਜੈਲ ਆ, ਮਤਲਬ ਇਹ ਰਲਦੇ ਨਹੀਂ ਹੈਗੇ ਆਪਸ ਵਿੱਚ ਇਹ, ਤੇ ਤਾਂ ਕਰਕੇ ਉਹ ਉੱਤੇ ਰਹਿੰਦਾ, ਸਿੱਧਾ ਰਹਿੰਦਾ ਹਨਾ।
ਹਾਂਜੀ। ਸਹੀ ਗੱਲ ਹੈ ਜੀ।
ਦੇਖੋ ਜੀ ਬਹੁਤ ਕਮਾਲ ਦੀ ਚੀਜ਼ ਆ। ਤੇ ਬਾਕੀ ਹੋਰ ਵੀ ਬਹੁਤ ਚੀਜ਼ਾਂ ਪਈਆਂ ਨੇ। ਵੀਰੇ ਆਹ ਕਿੰਨੇ ਰੁਪਏ ਦਾ? ਆਹ ਕਿੰਨੇ ਰੁਪਏ ਦਾ ਵੀਰੇ? ਆਹ ਜੀ, ਆਹ 1200 ਰੁਪਏ ਦਾ ਜੀ, 1200 ਦਾ। ਚੀਜ਼ਾਂ ਵੈਸੇ ਮਹਿੰਗੀਆਂ ਨੇ ਦੋਸਤੋ ਇੱਥੇ, ਤੇ ਆਪਾਂ ਦੇਖਣ ਵਾਲੇ ਆ ਜੀ, ਲੈਣ ਵਾਲੇ ਨਹੀਂ।
ਆ ਰਵੀ।
ਤੇ ਮਤਲਬ ਖੇਡਾਂ ਖੂਡਾਂ ਵੀ ਬੱਚਿਆਂ ਦੀਆਂ ਕਾਫੀ ਮਹਿੰਗੀਆਂ ਨੇ, ਤੇ ਮਤਲਬ ਦੂਜੀ ਨਾਰਮਲ ਮਾਰਕੀਟ ਨਾਲੋਂ ਮਹਿੰਗਾ ਰੇਟ ਹੀ ਮਿਲਦਾ। ਬਾਕੀ ਇੱਧਰ ਚੈਸ ਚੁੱਸ ਪਈ ਹੈ ਜੀ, ਹੋਰ ਸਮਾਨ,
ਜਿੰਨੀਆਂ ਸੋਹਣੀਆਂ ਵੱਧ ਨੇ ਜੀ, ਓਨੀਆਂ ਮਹਿੰਗੀਆਂ ਵੀ ਨੇ।
ਕੱਪੜੇ ਕੁੱਪੜੇ ਤੇ ਬਹੁਤ ਕੁਛ ਹੈ ਜੀ। ਇੱਥੋਂ ਦਾ ਵੀ ਲੈ ਗਿਆ ਜੀ ਸਾਡਾ ਖੇਡਾਂ ਕੁਛ ਇੱਕ ਦੋ ਇਹਨੇ ਲੈ ਲਈਆਂ। ਤੇ ਬਾਕੀ ਹੋਰ ਆ ਇੱਧਰ ਜਿਵੇਂ ਹੁਣ ਲੇਡੀਜ਼ ਵਾਲਾ ਸਮਾਨ ਹੋ ਗਿਆ ਰਮਣੇ ਹਨਾ, ਤੁਹਾਡੇ ਵਾਲਾ ਕਾਂਟੇ ਕੁੰਟੇ ਤੇ ਲੱਲਾ ਬੱਲਾ।
ਹਾਂਜੀ। ਹਾਂਜੀ, ਇਹ ਆ ਗਿਆ।
ਤੇ ਪਰਸ ਪੁਰਸ ਰਮਣੇ ਆਪਾਂ ਉੱਥੋਂ ਪਿੱਛੋਂ ਲੈ ਆਂਦੇ, ਇੱਥੇ ਵੀ ਬੜੇ ਸੋਹਣੇ ਪਏ ਆ। ਦੇਖ ਓਏ, ਉਹ ਦੇਖ ਰਮਨ ਦੀ ਨੀਤ ਪੈ ਗਈ ਜੀ ਹੁਣ ਉਹ ਉਹਦੇ ਤੇ ਸ਼ੀਸ਼ੇ ਤੇ।
ਆਹ ਦੇਖੋ ਜੀ। ਬਹੁਤ ਸੋਹਣਾ ਬਣਿਆ ਹੋਇਆ ਜੀ ਇਹ ਵੀ।
ਕੀ ਹੈ ਡੈਵੀ ਇਹ ਹੈ? ਕੀ ਆ ਓਏ? ਹਾਥੀ ਲੈ ਕੇ ਚੱਲੀਏ ਬਾਈ, ਸਾਨੂੰ ਆਹ ਹਾਥੀ ਪਸੰਦ ਆ ਗਿਆ। ਇਹ ਤੇ ਵੀ ਕਿੰਨੀ ਸੋਹਣੀ ਕਲਾਕ੍ਰਿਤੀ ਕਰੀ ਹੋਈ ਹੈ ਰਮਣੇ ਹਨਾ, ਪੱਥਰ ਪੁੱਥਰ ਜੇ ਲਾ ਕੇ ਆਹ।
ਹਾਂਜੀ। ਹਾਂਜੀ, ਬਹੁਤ ਸੋਹਣਾ ਬਣਿਆ ਹੋਇਆ ਜੀ ਇਹ ਵੀ।
ਤੇ ਆਹ ਦੇਖੋ ਜੀ ਇੱਧਰ ਸ਼ਾਂਪਾਂ ਪਈਆਂ ਨਗਾਂ ਵਾਲੀਆਂ, ਤੇ ਹੋਰ ਮਤਲਬ ਸਮਾਨ ਸਾਰੇ ਹੀ ਬਹੁਤ ਸੋਹਣਾ ਸੋਹਣਾ ਸਮਾਨ ਆ ਜੀ। ਤੇ ਕੱਪੜਿਆਂ ਦੀਆਂ ਵੀ ਦੁਕਾਨਾਂ ਹੈਗੀਆਂ ਨੇ ਇੱਧਰ ਦੋਸਤੋ, ਅੱਗੇ ਸਾਰੀਆਂ ਕੱਪੜਿਆਂ ਦੀਆਂ ਦੁਕਾਨਾਂ ਹੀ ਆ। ਤੇ ਇਹ ਸਾਨੂੰ ਮਨ ਕੀਤਾ ਵੀ ਤੁਹਾਨੂੰ ਦਿਖਾਈਏ ਅਸੀਂ ਅੱਜ ਨਿੱਕੀ ਜਿਹੀਆਂ ਚੀਜ਼ਾਂ ਹਨਾ। ਤੇ ਚਲੋ ਦੋਸਤੋ ਹੁਣ ਚੱਲਦੇ ਹਾਂ ਆਪਾਂ ਆਪਣੇ ਰੂਮ 'ਚ, ਕਿਉਂਕਿ ਟਾਈਮ ਕਾਫੀ ਹੋ ਗਿਆ ਤੇ ਫਿਰ ਰੋਟੀ ਪਾਣੀ ਖਾ ਕੇ ਪੈਂਦੇ ਆ ਜੀ। ਤੇ ਚਲੋ ਦੋਸਤੋ ਧੰਨਵਾਦ ਬਹੁਤ ਬਹੁਤ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ।
ਹਾਂਜੀ ਜੀ।